ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲਿਆ ਜੀ ਆਪਾਂ ਘੋੜੀਆਂ ਦੇਖਣਾ ਹਨਾ। ਬਾਬਾ ਜੀ ਨੇ ਆਪਾਂ ਤੋਂ ਘੋੜੀ ਲਈ ਵੀ ਸੀ, ਬਾ- ਬਾਕੀ ਕਹਿੰਦੇ ਬਾਬਾ ਜੀ ਮੈਂ ਦੂਜੀਆਂ ਘੋੜੀਆਂ ਦੇਣੀਆਂ ਨੇ ਬਈ, ਮੈਨੂੰ ਇੱਕ ਘੋੜੀ ਦੇ ਦਿਓ ਚੰਗੀ, ਦੂਜੀਆਂ ਘੋੜੀਆਂ ਤੁਸੀਂ ਲੈ ਲਓ ਜੇ ਤੁਹਾਡੇ ਫਿੱਟ ਆਉਂਦੀਆਂ ਨੇ। ਤੇ ਹੁਣ ਆਪਾਂ ਜਾ ਰਹੇ ਹਾਂ, ਉਧਰੋਂ ਦਵਿੰਦਰ ਵੀ ਆ ਰਿਹਾ। ਆਪਾਂ ਜਾ ਰਹੇ ਹਾਂ ਜੀ ਬਨੇਰੇ ਪਿੰਡ। ਸਾਡੇ ਸਮਝ ਚ ਆਵੇ ਨਾ ਆਵੇ, ਜੇ ਤੁਹਾਡੇ ਵੀ ਸਮਝ ਚ ਆਉਂਦੀ ਹੋਊ ਤਾਂ ਤੁਸੀਂ ਬਨੇਰਾ ਵੱਡੇ ਬਨੇਰੇ ਟਿੱਲੇ ਤੋਂ ਆ ਕੇ ਘੋੜੀਆਂ ਲਿਜਾ ਸਕਦੇ ਹੋ। ਬਾਕੀ ਮਿਲਦੇ ਹਾਂ ਅੱਗੇ ਜਾ ਕੇ, ਦਿਖਾਉਂਦੇ ਹਾਂ ਤੁਹਾਨੂੰ ਘੋੜੀਆਂ। ਆ ਨਹੀਂ ਜੀ ਘੋੜੀਆਂ, ਮਗਰ ਬਸ਼ੀਰਾ ਪੰਜ ਕਲਿਆਣਾ ਘੋੜੀ ਦੇ, ਇੱਧਰ ਆ ਬਸ਼ੀਰੀ ਤੇ ਇੱਕ ਉਹ ਥੈਰੋ ਖੜੀ ਆ ਤੇ ਇੱਕ ਉਹ ਘੋੜੀ ਆ। ਆ ਜਿਓ ਬਨੇਰਾ ਪਿੰਡ ਆ, ਬੜਾ ਬਨੇਰਾ, ਟੱਲੇ ਤੇ ਨੇ ਇਹ ਜਾਨਵਰ, ਕਿਸੇ ਨੇ ਵੀ ਖਰੀਦਣੇ ਹੋਣ ਆ ਜਾਓ। ਆ ਬਈ ਉਰੇ ਗਾਵਾਂ ਨੇ, ਜੇ ਕਿਸੇ ਨੇ ਵੀ ਗਾਂ ਗਾਂ ਖਰੀਦਣੀ ਹੋਵੇ ਤਾਂ ਖਰੀਦ ਸਕਦੇ ਹੋ। ਉਹ ਗਿਰ ਨਸਲ ਦਾ ਬੁੱਲ ਖੜਾ ਤੇ ਇੱਧਰ ਦੇਸੀ ਥਾਰ ਪਾਰਕਰ ਖੜਾ, ਇਹਨਾਂ ਤੋਂ ਮੀਟਿੰਗ ਵੀ ਕਰਵਾ ਸਕਦੇ ਹੋ।